ਭੁੱਲਰ ਫਾਰਮ ਵਿੱਚ 30-40 ਹਜ਼ਾਰ ਦੀ ਚੋਰੀ ਹੋਈ। ਇਹ ਲੁੱਟ ਨੂੰ ਅੰਜਾਮ ਦਿੱਤਾ ਹੈ 7-8 ਲੋਕਾਂ ਨੇ, ਜਿਹੜੇ ਇੱਥੇ ਗੈਂਗ ਬਣਾ ਕੇ ਪਹੁੰਚੇ। ਕੁਝ ਨੇ ਕੱਛੇ ਪਾਏ ਹੋਏ ਸੀ, ਗਰੀਸ ਲਾਈ ਹੋਈ ਸੀ ਤੇ ਕੁਝ ਨਕਾਬਪੋਸ਼ ਵੀ ਸੀ। ਇਹ ਹੈ ਉਹ ਥਾਂ farm house ਦੀ ਜਿੱਥੇ ਗਿਆਨ ਸਿੰਘ ਰਹਿੰਦੇ। ਗਿਆਨ ਸਿੰਘ ਇਸ farm house ਦੀ ਰਖਵਾਲੀ ਕਰਦੇ ਹੈ। ਇੱਥੇ ਉਹਨਾਂ ਨੂੰ ਕੁੱਟਿਆ ਗਿਆ। ਪਹਿਲੇ ਉਹਨਾਂ ਨੂੰ ਬੰਨਿਆ ਗਿਆ, ਉਸ ਤੋਂ ਬਾਅਦ ਕੁੱਟ ਕੇ ਉਹਨਾਂ ਨੂੰ ਇੱਕ ਸਾਈਡ ਤੇ ਸੁੱਟ ਦਿੱਤਾ ਗਿਆ, ਜਿਸ ਤੋਂ ਬਾਅਦ ਗੈਂਗ ਨੇ ਚੋਰੀ ਨੂੰ ਇਲਜ਼ਾਮ ਦਿੱਤਾ। ਇਹ ਉਹ ਥਾਂ ਜਿੱਥੇ ਗਿਆਨ ਸਿੰਘ ਰਹਿੰਦੇ ਸੀ, ਇਸ farm house ਦੀ ਰਖਵਾਲੀ ਕਰਦੇ ਸੀ। ਪੇਟੀਆਂ ਖੋਲ ਕੇ ਵੀ ਪੈਸੇ ਕੱਢੇ ਗਏ, ਕੁਝ ਨਵੇਂ ਕੱਪੜੇ ਵੀ ਚੋਰੀ ਕੀਤੇ ਗਏ। ਇਸ ਦੇ ਨਾਲ ਨਾਲ ਗਿਆਨ ਸਿੰਘ ਦਾ ਸੋਨੇ ਦਾ ਕੜਾ ਵੀ ਚੋਰੀ ਕੀਤਾ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ farm house ਤੇ ਆਉਣ ਤੋਂ ਪਹਿਲਾਂ ਦੋ ਹੋਰ farm house ਵਿੱਚ ਚੋਰੀਆਂ ਨੂੰ ਇਲਜ਼ਾਮ ਦੇ ਕੇ ਇੱਥੇ ਪਹੁੰਚੇ ਸੀ। ਇਹ ਵੀ ਦੱਸਿਆ ਗਿਆ ਹੈ ਕਿ ਇੱਥੇ ਕਿਰਾਏਦਾਰ ਵੀ ਕਾਫੀ ਰਹਿੰਦੇ ਸੀ, ਹੋਰ ਵੀ ਕੰਮ ਕਰਨ ਵਾਲੇ ਇੱਥੇ ਰਹਿੰਦੇ ਸੀ, ਲੇਕਿਨ ਸਾਰਿਆਂ ਦੇ ਘਰੋਂ ਦੇ ਬਾਹਰ ਉਹਨਾਂ ਨੂੰ ਲੌਕ ਕਰ ਦਿੱਤਾ, ਕੁੰਡੇ ਲਾ ਦਿੱਤੇ ਗਏ ਤੇ ਉਸ ਤੋਂ ਬਾਅਦ ਇੱਥੇ ਆ ਕੇ ਲੁੱਟ ਨੂੰ ਅੰਜਾਮ ਦਿੱਤਾ ਗਿਆ। ਸ਼ਵੇਤਾ ਸ਼ਰਮਾ, ABP ਸਾਂਝਾ, Khuda Lahora, Chandigarh.